ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਬਾਈ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਛੇ ਨਗ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੋਕੜ ਗੱਬਣ ਕਨਫਰਮ ਚੈੱਕ ਪਾਸ ਹੋਣਗੀਆਂ ਤੇ ਬਾਕੀ ਦੀਆਂ ਜਿਹੜੀਆਂ ਚਾਰ ਮੱਝਾਂ ਦੋਸਤੋ ਇਹ ਵੀ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਆ?
ਵਧੀਆ ਵੀਰ, ਵਧੀਆ, ਕਿਰਪਾ ਜੀ ਮਾਲਕ।
ਵਧੀਆ ਚਾਹੀਦੇ ਜੀ।
ਆਪਣਾ ਵੀਰ ਐਡਰੈਸ ਬੋਲ ਦਈਏ।
ਐਡਰੈਸ ਆਪਣਾ ਪਿੰਡ ਸੋਹਰ ਸਿੰਘ ਆ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਨਾਮ ਆਪਣਾ ਸਕੱਤਰ ਸਿੰਘ ਆ ਜੀ।
ਹਾਂਜੀ
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਸਕੱਤਰ ਬਾਈ, ਅੱਜ ਆਪਣੇ ਕੋਲ ਟੋਟਲ ਛੇ ਨਗ ਆ, ਜਿਨ੍ਹਾਂ ਦੀ ਦੋ ਤੋਕੜ ਗੱਭਣਾਂ ਤੇ ਬਾਕੀ ਚਾਰ ਸੂਈਆਂ ਸੂਈਆਂ ਹਨਾ।
ਹਾਂਜੀ ਹਾਂਜੀ, ਚਾਰ ਸੂਈਆਂ ਸਵਾਈਆਂ ਜੀ।
ਤੇ ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ ਪਹਿਲਾਂ, ਜਿਹੜੀ ਮੱਝ ਇਹ ਬਹੁਤ ਆਪਾਂ ਨੂੰ ਬੜੀ ਖੂਬਸੂਰਤ ਦਿਸਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਜੀ, ਪਹਿਲਣ ਝੋਟੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਕੱਦ ਕਾਠ ਵਾਲੇ ਪਾਸੋਂ ਦੋਸਤੋ ਗੱਲ ਕਰੀਏ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਜੀ। ਤੇ ਇਹਦੇ ਮਗਰ ਦੋਸਤੋ ਜਿਹੜਾ ਬੱਚਾ ਵਾ, ਉਹ ਬੱਚਾ ਵੀ ਦੋਸਤੋ ਆਹ ਕੱਟੀ ਜੀ। ਲਓ ਜੀ, ਕਰ ਲਓ ਚੈੱਕ। ਅੱਛਾ ਵੀਰ, ਇਹਨੂੰ ਸੂਈ ਨੂੰ ਕੋਈ ਅੰਦਾਜ਼ਨ ਕਿੰਨਾ ਟਾਈਮ ਹੋ ਗਿਆ?
ਵੀਰ ਜੀ, ਇਹਨੂੰ ਮਹੀਨਾ ਲਾ ਲਓ ਤੁਸੀਂ।
ਇੱਕ ਮਹੀਨਾ।
ਹਾਂਜੀ, ਮਹੀਨੇ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਵੀਰ ਜੀ ਦੁੱਧ ਜਿਹੜਾ ਮੌਕੇ ਤੇ ਕਿੰਨਾ ਤਿਆਰ?
ਇਹਦੇ ਥੱਲੇ ਵੀਰ ਜੀ ਗਿਆਰਾਂ ਕਿਲੋ ਦੁੱਧ ਹੋਊਗਾ, ਪੱਕਾ ਤਿਆਰ ਹੋਊ।
ਪੱਕਾ ਤਿਆਰ ਹੋਊਗਾ ਜੀ।
ਹਾਂਜੀ
ਜਿੱਥੋਂ ਤੱਕ ਵੀਰ ਮੈਨੂੰ ਖਿਆਲ ਹੈ ਆਪਾਂ ਇਹ ਵੀਡੀਓ 'ਚ ਪਹਿਲੀ ਤੋਂ ਪਾਈ ਤੇ।
ਹਾਂਜੀ ਹਾਂਜੀ, ਇਹ ਵੀਰ ਜੀ ਗੱਲ ਦਾ ਕੀ ਆ, ਇਹ ਵੀਡੀਓ ਤੇ ਪਾਈ ਸੀ ਪਰ ਆਪਾਂ ਨੂੰ ਕਿਸੇ ਬੰਦੇ ਨੇ ਖਰਾਬ ਕੀਤਾ, ਬਿਆਨਾ ਪਾ ਕੇ ਦੋ ਹਜ਼ਾਰ, ਉਹ ਮੁੜ ਕੇ ਆਏ ਨਹੀਂ ਆ।
ਅੱਛਾ ਜੀ, ਮੁੜ ਕੇ ਆਏ ਨੇ।
ਹਾਂਜੀ
ਸੋ ਦੋਸਤੋ ਮੈਂ ਵੀਰਾਂ ਨੂੰ ਬੇਨਤੀ ਕਰਦਾ ਵਾਂ, ਕਿਉਂਕਿ ਤੁਹਾਨੂੰ ਪਤਾ ਵਾ ਵੀ ਇਸ ਵਜੇ ਪਹੂ ਤੇ ਦੋਸਤੋ ਦੋ ਹਜ਼ਾਰ ਰੁਪਏ ਨਾਲ ਤੇ ਕੋਈ ਇਹਦੀ ਘਾਟ ਪੂਰੀ ਹੋਣੀ ਨਹੀਂ, ਕਿਉਂਕਿ ਵੀਰ ਨੇ ਪੈਸੇ ਇਨਵੈਸਟ ਕੀਤੇ ਹੁੰਦੇ ਆ। ਤੁਹਾਨੂੰ ਪਤਾ ਰਕਮ ਲੱਗੀ ਹੈ ਤੇ ਰਕਮ ਲਾ ਕੇ ਬੰਨ੍ਹਣੀ ਪੈਂਦੀ ਹੈ ਘਰੇ। ਤੇ ਮੈਂ ਵੀਰਾਂ ਨੂੰ ਬੇਨਤੀ ਆਪਣੇ ਵੱਲੋਂ ਵੀ ਕਰਦਾ ਕਿ ਮੇਰੇ ਵੀਰੋ ਜੇ ਪਸ਼ੂ ਪਸੰਦ ਆਉਂਦਾ ਤੇ ਮੇਰੇ ਵੀਰ ਸਾਈ ਪਾ ਕੇ ਪਸ਼ੂ ਡੱਕਿਆ ਕਰੋ, ਅਦਰਵਾਈਜ਼ ਨਹੀਂ ਪਸ਼ੂ ਪਸੰਦ ਆਉਂਦਾ ਕੋਈ ਤੁਹਾਨੂੰ ਮਤਲਬ ਗਿਲਾ ਸ਼ਿਕਵਾ ਨਹੀਂਗਾ, ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ।
ਸੋ ਦੋ ਹਜ਼ਾਰ ਰੁਪਈਆ ਕਿਸੇ ਵੀਰ ਨੇ ਪਾਇਆ ਤੇ ਵੀਰ ਕਹਿੰਦਾ ਮੁੜ ਕੇ ਬਾਅਦ ਦੇ ਵਿੱਚ ਉਹਨੇ ਵੀਰ ਨੇ ਫੋਨ ਨਹੀਂ ਚੁੱਕਿਆ। ਤੁਹਾਨੂੰ ਪਤਾ ਵੀਡੀਓ 'ਚ ਦੋ ਤਿੰਨ ਘੰਟੇ ਬਾਅਦ ਤੋਂ ਬਾਅਦ ਫੋਨ ਆਉਂਦਾ, ਮੁੜ ਕੇ ਦੋਸਤੋ ਵੀਰ ਜਿਹੜੇ ਆ ਮਤਲਬ ਥੋੜ੍ਹੇ ਜਿਹੇ ਘੱਟ ਜਾਂਦੇ ਆ। ਤੇ ਹੁਣ ਵੀਰ ਆਪਾਂ ਮਤਲਬ ਮੁੱਲ ਇਹਦਾ ਕੀ ਕਰਨਾ?
ਮੁੱਲ ਤੇ ਵੀਰ ਜੀ ਚਲੋ ਆਪਾਂ ਲੱਖ ਰੁਪਈਆ ਕਰਦੇ ਹਾਂ।
ਹਾਂਜੀ।
ਹਾਂਜੀ, ਤੇ ਹਾਂ ਨਾ ਜਿਹੜੀ ਪਚਾਨਵੇਂ ਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ, ਉਹ ਹੀ ਉਹਨਾਂ ਹੀ ਉਹਨਾਂ ਹੀ ਹਾਂਜੀ ਉਹਨਾਂ ਹੀ ਕਰਾਂਗੇ।
ਮੁੱਲ ਆਪਾਂ ਵੀਰ ਜਿੰਨਾ ਪਿਛਲੀ ਵੀਡੀਓ 'ਚ ਕੀਤਾ ਉਹੀ ਕਰਨਾ। ਹਾਂ।
ਇਹ ਨਹੀਂ ਆ ਵੀ ਜੋ ਪਹਿਲਾਂ ਆਖਦਾ, ਬਾਕੀ ਇਹਨਾਂ ਵੀ ਮੈਂ ਗੱਲ ਦੱਸਦਾ ਸੱਚਾਈ। ਚਲੋ ਆਪਾਂ ਗਿਆਰਾਂ ਕਿਲੋ ਦੁੱਧ ਕਿਹਾ ਸੀ, ਮੈਂ ਲੀਟਰ ਮਰਾਏ ਸੀ ਤੇ ਸਾਢੇ ਚਾਰ ਕਿਲੋ ਦੁੱਧ ਹੋਇਆ ਸੀ।
ਹੂੰ ਹੂੰ ਹੂੰ
ਚਲੋ ਅੱਧਾ ਕਿਲੋ ਕੱਟੀ ਨੇ ਵੀ ਚੁੰਗਿਆ ਹੋਊਗਾ।
ਮਤਲਬ ਇੱਕ ਟਾਈਮ ਦਾ ਜਿਹੜਾ ਸਾਢੇ ਚਾਰ ਕਿਲੋ।
ਹਾਂ, ਇੱਕ ਟਾਈਮ ਦਾ ਸਾਢੇ ਚਾਰ, ਅੱਧਾ ਕਿਲੋ ਦੁੱਧ, ਅੱਧਾ ਲਾ ਲਓ ਤੁਸੀਂ, ਅੱਧਾ ਹੀ ਲਾਓ ਵੀ ਕੱਟੀ ਨੇ ਚੁੰਗਿਆ ਹੋਊ, ਠੀਕ ਆ ਨਾ?
ਹਾਂਜੀ। ਅੱਧਾ ਲਾ ਲਓ ਚਲੋ ਤੁਸੀਂ ਚੁੰਗੀ ਪੰਜ ਹੋ ਗਿਆ ਟੋਟਲ। ਹਾਂਜੀ।
ਹਾਂਜੀ, ਮੈਂ ਲੀਟਰ ਮਰਾਏ ਤੇ ਉਹ ਬੰਦੇ ਨੇ ਇੱਕੇ ਟਾਈਮ ਮੱਝ ਚੋਈ ਆ।
ਹੂੰ। ਅੱਛਾ ਜੀ।
ਹੈ ਤੂੰ ਮੈਨੂੰ ਦੱਸ ਵੀ ਜਾਂ ਦਿਨੇ ਵੀ ਚਵਾ।
ਹਾਂ, ਵੀ ਦੋ ਟਾਈਮ ਤੁਹਾਡਾ ਚੋਣ ਦਾ ਹੱਕ।
ਹਾਂ, ਦੋ ਹੱਕ ਆ।
ਹਾਂ ਹਾਂ।
ਆਂਦਾ ਮੇਰੇ ਮੱਝ ਨਹੀਂ ਪਸੰਦ ਆ, ਇਹ ਦੁੱਧ ਹੈ ਸਾਢੇ ਚਾਰ ਆ। ਮੈਂ ਭਾਜੀ ਅੱਧਾ ਕਿਲੋ ਕੱਟੀ ਨੇ ਚੁੰਗਿਆ।
ਨਹੀਂ ਫਿਰ ਬੱਚੇ ਦਾ ਤੇ ਵੀਰ ਪਤਾ ਗੱਲ ਕੀ ਆ, ਚਲੋ ਡੋਕੇ ਮਣਕੇ ਚ ਪਾ ਕੇ ਕੱਟੀ ਪਾ ਕੇ ਅੱਧਾ ਕਿਲੋ ਰਹਿ ਜਾਂਦਾ।
ਹਾਂ ਹਾਂ, ਮੈਂ ਅੱਧਾ ਹੀ ਲਾਇਆ, ਭਾਵੇਂ ਕਿਲੋ ਚੁੰਗਿਆ ਹੋਵੇ ਕਿੰਨੇ, ਫਿਰ ਵੀ ਪੰਜ ਆ, ਠੀਕ ਹੈ ਨਾ?
ਹਾਂ ਹਾਂ, ਠੀਕ ਹੈ ਜੀ। ਹਾਂ।
ਮਾਂ ਤੇਰਾ ਵੀਰ ਜੀ ਫਰਜ਼ ਹੀ ਵੀ ਮੈਨੂੰ ਵੀਰ ਦਿਨੇ ਮੱਝ ਚਵਾ ਫੇਰ।
ਹੂੰ ਹੂੰ ਹੂੰ
ਮਾਂ ਜੇ ਦਿਨੇ ਮੱਝ ਦੁੱਧ ਘੱਟ ਦਿੰਦੀ ਤੇ ਫਿਰ ਤੂੰ ਕਹਿੰਨੋ ਵੀ ਮੈਂ ਨਹੀਂ ਮੱਝ ਕੱਢਦੀ, ਫਿਰ ਮੈਂ ਝੂਠਾ।
ਹਾਂ, ਫੇਰ ਤੇ ਮੈਂ ਝੂਠਾ ਹੈ ਗੱਲ। ਹਾਂ, ਠੀਕ ਠੀਕ
ਮੁੜ ਕੇ ਉਸ ਤੋਂ ਬਾਅਦ ਉਹ ਵੀਰ ਨੇ ਆਪਾਂ ਨੂੰ ਫੋਨ ਨਹੀਂ ਕੀਤਾ।
ਠੀਕ ਹੈ। ਚਲੋ ਧੰਨਵਾਦ ਉਹ ਵੀਰ ਦਾ।
ਹਾਂਜੀ ਹਾਂਜੀ
ਅੱਛਾ ਵੀਰ, ਪਚਾਨਵੇਂ ਹਜ਼ਾਰ ਰੁਪਇਆ ਇਹਦਾ ਤੂੰ ਹੁਣ ਡਿਮਾਂਡ ਰੱਖੀ ਤੇ ਪਚਾਨਵੇਂ ਹਜ਼ਾਰ ਤੋਂ ਮਾਨ ਤਾਂ ਜਿਹੜਾ ਕਰਨਾ ਇੱਕੇ ਵਾਰੀ ਕਰਨਾ।
ਵੀਰ ਜੀ ਕਰ ਦਾਂਗੇ। ਹਾਂ ਨਾ ਜਿਹੜੀ, ਹਾਂ ਨਾ ਜਿਹੜੀ ਝੋਟੀ ਆਪਾਂ ਬਾਨਵੇਂ ਹਜ਼ਾਰ ਦੀ ਦੇਵਾਂਗੇ।
ਹੂੰ ਪੂਰੇ ਨੱਬੇ ਦੀ ਕਰਨੀ।
ਚਲੋ ਤੁਹਾਡੇ ਆਖੇ ਪੂਰੇ ਨੱਬੇ ਦੀ ਦੇ, ਇਹਦੇ ਚੋਂ ਕੋਈ ਛੋੜ ਛੱਪਾ ਸੌ ਦੋ ਸੌ ਕਰਾਂਗੇ, ਹਾਂ ਕੋਈ ਜ਼ਿਆਦਾ ਨਹੀਂ ਜੋ।
ਪਿਛਲੀ ਵੀਡੀਓ 'ਚ ਵੀ ਆਪਣਾ ਨੱਬੇ। ਹਾਂ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਸੋ ਵੀਰੋ ਮੈਂ ਬੇਨਤੀ ਫਿਰ ਦੁਬਾਰਾ ਕਰਦਾ ਕਿ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਵੀਡੀਓ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਤਸੱਲੀ ਨਾਲ ਵੇਖਿਆ ਕਰੋ ਤੇ ਸਾਈ ਬਿਆਨਾ ਜਿਹੜਾ ਫੇਰ ਅਗਲੇ ਬੰਨੇ ਕਰਿਆ ਕਰੋ। ਲਿਆਓ ਵੀਰ ਜੀ ਕੱਢੀ ਬਾਹਰ। ਦੋਸਤੋ ਪਹਿਲਾ ਸੂਆ ਝੋਟੀ ਸੂਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਦੋਸਤੋ ਕੱਦ ਕਾਠ ਮੈਂਹ ਦਾ ਬਹੁਤ ਵਧੀਆ। ਸੂਈ ਨੂੰ ਕੋਈ ਵੀਰ ਦੇ ਕਹਿਣ ਮੁਤਾਬਕ ਮਹੀਨਾ ਡੇਢ ਮਹੀਨਾ, ਡੇਢ ਮਹੀਨਾ ਵੀ ਹੋ ਸਕਦਾ, ਮਹੀਨਾ ਵੀ ਹੋ ਸਕਦਾ। ਬੱਚਾ ਦੋਸਤੋ ਜਿਹੜੀ ਆ ਕੱਟੀ ਆ ਮਗਰ, ਚਲੋ ਕੱਟੀ ਵੀ ਚੰਗੀ ਰਾਜੀ ਆ, ਪਲੀ ਆ।
ਕੱਟੀ ਨੂੰ ਭਾਜੀ ਬਹੁਤ ਦੁੱਧ ਛੱਡਿਆ ਸੀ ਉਹਨਾਂ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਫਿਰ ਬੱਚਾ ਮਾਂ ਪਿਓ ਤੇ ਜਾਣਾ।
ਹੂੰ, ਇਹ ਤੇ ਗੱਲ ਹੈ। ਕੱਟੀ ਦੋਸਤੋ ਪੂਰੀ ਜੈਡ ਬਲੈਕ ਜੀ। ਲਓ ਜੀ, ਆਹ ਲਓ ਦੋਸਤੋ, ਸਭ ਤੋਂ ਪਹਿਲੇ ਉਹਦੀ ਕਰੋ ਫੇਸ ਕੁਆਲਿਟੀ ਚੈੱਕ, ਅੰਦਰੋਂ ਨਿਕਲਦੀ ਜੀ। ਲਓ ਜੀ,
ਬਾਕੀ ਮੈਂ ਨਾ ਵੀ ਏਡੀ ਸੀਲ ਸਲੱਗ ਠੰਡੀ ਝੋਟੀ ਨਹੀਂ ਵੇਖੀ ਮੈਂ।
ਲਓ ਦੋਸਤੋ ਪੂਛ ਤੱਕ ਇਹ ਵੀ ਪੂਰੀ ਜੈਡ ਬਲੈਕ, ਥੋੜੇ ਜਿਹੇ ਵਾਲ ਥੱਲੇ ਮਾਮੂਲੀ ਜਿਹੇ ਜਿਹੜੇ ਹੈਗੇ ਵਾਈਟ ਆ, ਪੂਰੀ ਜੈਡ ਬਲੈਕ ਤੇ ਪੂਰੀ ਰਾਜੀ ਤੇ ਪੂਰੀ ਜੰਮੀ ਪਈ।
ਆਇਆ ਹਾਏ
ਪਹਿਲਾ ਨੰਬਰ ਦੋਸਤੋ ਤੁਹਾਨੂੰ ਇਹ ਮੱਝ ਦਿਖਾ ਰਿਹਾ ਵਾਂ ਤੇ ਜਿਹੜਾ ਆਰਡਰ ਹੈ ਤੇ ਪਿੱਠ ਪੂਰੇ ਦੀ ਚੜਾਈ ਇਹਦੀ ਕਰਮਾਂ ਦੀ ਤੁਸੀਂ ਚੈੱਕ ਕਰ ਲਓ।
ਚਾਹ ਧਰਿਓ ਘੁੱਟ ਕੇ ਚਾਚੀ, ਚਾਚੀ।
ਲਓ ਜੀ ਦੋਸਤੋ, ਕਰੋ ਇਹਦਾ ਕੱਦ ਕਾਠ ਚੈੱਕ, ਫੇਸ ਕੁਆਲਿਟੀ ਚੈੱਕ ਦੀ ਕਰੋ ਮੈਂ ਇਹਦੀ। ਲਓ ਜੀ,
ਬਹੁਤ ਜ਼ਿਆਦਾ ਭਾਜੀ ਸੀਰੀਅਸ ਲੱਗ ਗਿਆ ਕੱਟੀ ਦੇ।
ਠੀਕ, ਲਓ ਜੀ, ਕਰੋ ਜੀ ਦੋਸਤੋ, ਪੂਰੀ ਜੈਟ
ਏਡੀ ਭਾਵੇਂ ਜਨਾਨੀ ਝੋਲੇ।
ਪਿਓਰ ਮੋਹਰਾ ਨਸਲ ਦੇ ਵਿੱਚ ਦੋਸਤੋ ਆਉਂਦੀ ਜੀ। ਇਹਦੀ ਪਿੱਠ ਪੂਰੇ ਦੀ ਚੜਾਈ ਕਰਮਾਈ ਦੀ ਤੁਸੀਂ ਚੈੱਕ ਕਰ ਸਕਦੇ ਹੋ। ਆ ਲਓ ਜੀ, ਕਰੋ ਚੈੱਕ ਦੋਸਤੋ, ਸੱਜਰ ਮੱਝਾਂ ਵਰਗਾ ਇਹਨੇ ਕਰਮਾਈ ਨੇ ਜਿਹੜਾ ਅਡਰ ਤਿਆਰ ਕੀਤਾ ਜੀ। ਲਓ ਜੀ, ਕਰੋ ਚੈੱਕ। ਅੱਛਾ ਵੀਰ, ਧਾਰਾਂ ਧੂਰਾਂ ਚਾਰੇ ਥਾਂ ਤੇ ਬਰਾਬਰ ਆਉਂਦੀ
ਮੈਂ ਨਾ ਵੀਰ ਜੀ ਚੋਣ ਬਹੁਤ ਜ਼ਿਆਦਾ ਵਧੀਆ।
ਦੋਸਤੋ, ਇੱਕ ਮੀਟਰ ਦਾ ਪੂਰਾ ਇਹਦਾ ਪਿੱਠ ਪੂਰਾ ਚੌੜਾ ਹੋਊਗਾ ਜੀ।
ਪਿੱਠ ਪੂਰਾ ਚੱਡਾ ਵੇਖੋ ਕਿੱਡਾ ਸੋਹਣਾ ਜੀ।
ਮੈਂ ਨਹੀਂ ਦੋਸਤੋ ਕਹਿੰਦਾ, ਤੁਹਾਨੂੰ ਸਾਹਮਣੇ ਵੇਖੋ ਤਸਵੀਰ ਦਿਸਣ ਡਈ ਆ, ਜੋ ਹੈਗਾ ਮੈਂ ਤੁਹਾਨੂੰ ਪ੍ਰੋਪਰ ਦਿਖਾ ਰਿਹਾ।
ਹਾਂਜੀ
ਮੁੱਲ ਵੀਰ ਨੇ ਦੋਸਤੋ ਲੈਣ ਦੇਣ ਜਿਹੜਾ ਨੱਬੇ ਹਜ਼ਾਰ ਰੁਪਇਆ ਰੱਖਿਆ, ਜਿਹਦੇ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਇੱਕ ਸਿਰਫ ਸ਼ੋਰ ਛੱਪਾ ਹੋਊਗਾ ਜੀ।
ਹਾਂਜੀ।
ਠੀਕ ਹੈ ਜੀ, ਇਹਦੇ ਨਾਲ ਜਿਹੜੀ ਬੱਧੀ ਵੀ ਦੋ ਨੰਬਰ ਤੇ ਮੱਝ।
ਇਹ ਵੀਰ ਜੀ ਦੂਜਾ ਸੂਆ ਸੂਈ ਆ ਜੀ ਝੋਟੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਹਾਂਜੀ, ਇਹਨੂੰ ਵੀਰ ਜੀ ਆ ਕੱਟੀ ਜੋ ਮਗਰਾ ਹੋਵੇ।
ਆਹ ਕੱਟੀ।
ਹਾਂਜੀ, ਇਹ ਵੀ ਡੇਢ ਮਹੀਨੇ ਦੀ ਮੱਝ ਸੂਈ ਜੋ ਸਾਰੀ।
ਲਓ ਦੋਸਤੋ, ਪਲੱਸ ਪੁਆਇੰਟ ਇਹਦੇ ਮਗਰ ਦੋਸਤੋ ਕੱਟੀ।
ਹਾਂਜੀ,
ਲਓ ਜੀ, ਕਰ ਲਓ ਚੈੱਕ।
ਇਹਦੀ ਵੇਖੋ ਕੱਟੀ ਦਾ ਕੱਦ ਕਾਠ ਵੇਖੋ, ਤੁਹਾਨੂੰ ਪਤਾ ਵੀ ਮਾਂ ਤੇ ਜਾਣਾ ਇਹਨੇ।
ਹਾਂਜੀ ਹਾਂਜੀ, ਠੀਕ ਹੈ ਦੋਸਤੋ, ਵੀਰ ਨੂੰ ਮੈਂ ਲਾਗੇ ਖਿਲਾਰਾਂ ਮੱਝ ਦੇ ਤੇ ਵੀਰ ਦੇ ਮੋਢਿਆਂ ਤੋਂ ਤਾਂ ਵੀਰ ਜੀ ਮੇਰੇ ਲਾਗੇ।
ਇਹ ਵੀ ਪਿਓਰ ਹਰਿਆਣੇ ਦੀ ਝੋਟੀ ਆ। ਹਾਂਜੀ, ਇੱਧਰ ਵੇਖੋ।
ਲਓ ਜੀ, ਕਰੋ ਚੈੱਕ। ਆ ਲਓ ਜੀ, ਕਰੋ ਚੈੱਕ, ਬਰਾਬਰ ਆਉਂਦੀ ਜੀ ਵੀਰ ਦੇ ਮੋਢੇ ਦੇ ਨਾਲ।
ਹਾਂਜੀ, ਬਹੁਤ ਜ਼ਿਆਦਾ ਹੀ ਕੱਦ ਆ ਤੇ ਝੋਟੀ ਦਾ ਜੀ।
ਅੱਛਾ ਵੀਰ ਜੀ, ਡੇਢ ਮਹੀਨਾ ਹੋ ਗਿਆ ਸੂਈ ਨੂੰ, ਹੈ ਨਾ?
ਹਾਂਜੀ ਵੀਰ ਜੀ, ਹੁਣ ਜਿਹੜਾ ਦੁੱਧ ਇਹਦੇ ਥੱਲੇ ਦਸ ਕਿਲੋ ਆ ਪੱਕਾ ਜੀ।
ਤੇ ਦੁੱਧ ਕਿੰਨਾ ਤਿਆਰ? ਪੱਕਾ ਤਿਆਰ ਹੈ ਜੀ? ਠੀਕ ਹੈ ਜੀ,
ਝੋਟੀ ਦੇ ਦੁੱਧ ਬਾਰਾਂ ਤੇਰਾਂ ਕਿਲੋ ਕਰ ਆਉਣਾ ਅਜੇ ਦਿਹਾੜੀ ਸਾਂਭ ਲਈਏ ਤੇ। ਅਜੇ ਕੱਲ ਆਈ ਆ ਤੇ ਅੱਜ ਆਪਾਂ ਵੀਡੀਓ ਪਾ ਦੇਣ ਲੱਗੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਅਸਲ 'ਚ ਸਵਾਦ ਆਉਂਦਾ ਡੰਗਰ ਦੋ ਦਿਨ ਸਾਂਭ ਕੇ ਤਿੰਨ ਦਿਨ ਵੇਚੇ, ਆਪਾਂ ਪਾ ਦਿੰਦੇ ਉਸੇ ਵੇਲੇ ਵੀਡੀਓ।
ਹਾਂਜੀ ਹਾਂਜੀ, ਚਲੋ ਅੱਛਾ, ਕੋਈ ਗੱਲ ਨਹੀਂ, ਉਹ ਜਿਹੜੇ ਕੋਈ ਵੀਰ ਭਰਾ
ਹਾਂਜੀ ਹਾਂਜੀ ਹਾਂਜੀ। ਅਸਲ 'ਚ ਦੋ ਕਿਲੋ ਦੇ ਡੰਗਰ ਉਂਝ ਹੀ ਦੁੱਧ ਚਾੜ ਜਾਂਦਾ ਆਉਂਦਾ।
ਦੋਸਤੋ ਇਹਦੇ ਆਪਾਂ ਬਰੀਡ ਦੀ ਗੱਲ ਕਰੀਏ ਤੇ ਇਹ ਵੀ ਪੂਰੀ ਦੋਸਤੋ ਪੂਰੀ ਜ਼ੈਡ ਬਲੈਕ, ਪੂਛ ਤੱਕ ਜ਼ੈਡ ਬਲੈਕ ਜੀ, ਕੋਈ ਵਾਲ ਨਹੀਂ ਚ ਵਾਈਟ ਹੈਗਾ। ਅੱਛਾ ਵੀਰ ਜੀ, ਮੁੱਲ ਦਾ
ਇਹ ਵੀਰ ਜੀ ਮੁੱਲ ਜੋ ਇਹਦਾ ਮਰਜ਼ੀ ਕਰੀਏ, ਲੱਖ ਦੀ ਦੇ ਦਈਏ।
ਕਿੰਨਾ ਕੁ ਮਾਨ ਉਸ?
ਹਾਂ ਨਾ ਹੀ ਜਿਹੜੀ, ਹਾਂ ਨਾ ਹੀ ਪਚਾਨਵੇਂ ਹਜ਼ਾਰ ਦੀ ਦੇਵਾਂਗੇ, ਕੋਈ ਹਜ਼ਾਰ ਪੰਜ ਸੌ ਕਰ ਦਾਂਗੇ।
ਹਾਂ, ਕੋਈ ਹੋਰ ਕਚੈਸ? ਅੱਛਾ, ਯਾਨੀ ਕਿ ਚੁਰਾਨਵੇਂ ਹਜ਼ਾਰ ਆਉਂਦੀ ਹੈ,
ਚੁਰਾਨਵੇਂ, ਚਲੋ ਤੇ ਦੂਜੇ ਦੇ ਦਾਂਗੇ ਨੱਬੇ ਤਿੰਨ ਦੀ ਦੇ ਦਾਂਗੇ, ਤਰਾਨਵੇਂ ਦੀ ਦੇ ਦਾਂਗੇ, ਦਾਂਗੇ
ਤਿਰਾਨਵੇਂ ਹਜ਼ਾਰ ਦੇ। ਲਓ ਜੀ, ਮੇਰੇ ਵੱਲੋਂ ਦੋਸਤੋ ਸਾਡੇ ਚੈਨਲ, ਜਿਹੜਾ ਸਾਡਾ ਚੈਨਲ ਵੇਖ ਕੇ ਆਊਗਾ, ਵੀਰ ਨੂੰ ਕਹੂਗਾ ਵੀ ਮੈਂ Khehra dairy farm Tarn Taran ਵੇਖ ਕੇ ਆਇਆ, ਉਹਨੂੰ ਇੱਕ ਹਜ਼ਾਰ ਰੁਪਈਆ ਹੋਰ, ਬਾਨਵੇਂ ਹਜ਼ਾਰ ਰੁਪਈਆ।
ਬਾਨਵੇਂ ਦੀ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਚਲੋ ਆਪਾਂ ਇਹਨਾਂ ਵੀ ਦਾਲ ਫੁਲਕਾ ਹੀ ਰੱਖਿਆ ਕਰਮ ਵਾਲੀਆਂ ਜੋ ਦੋ ਦੋ ਹਜ਼ਾਰ ਵੀ ਬਾਜੇ ਤੇ ਬੜਾ ਹੈ।
ਲਓ ਜੀ ਦੋਸਤੋ, ਬਾਨਵੇਂ ਹਜ਼ਾਰ ਰੁਪਈਆ। ਠੀਕ ਹੈ ਜੀ।
ਹਾਂਜੀ
ਅੱਜ ਦੋਸਤੋ ਸਾਡੇ ਚੈਨਲ ਤੇ ਆਫਰਾਂ ਲੱਗਣੀਆਂ। ਪਹਿਲਾਂ ਵੀਰ ਗੁਰਵਰਿਆਮ ਨੇ ਝਾਮਟੇ ਨੇ ਲਾਈ ਆਫਰ, ਹੁਣ ਇਸ ਵੀਰ ਨੇ ਦੋਸਤੋ ਇੱਕ ਹਜ਼ਾਰ ਰੁਪਈਆ ਤੇ ਆਫਰ ਲਾਤੀ ਜੀ।
ਹਾਂਜੀ,
ਲਓ ਮੱਝ ਦੋਸਤੋ ਬਿਲਕੁਲ ਤਾਜੀ ਸੂਈ, ਕੋਈ ਡੇਢ ਕੁ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਕੱਦ ਕਾਠ ਮੈਂ ਦਾ।
ਹੋਇਆ ਮਹੀਨਾ ਹੀ ਆ, ਆਪਾਂ ਡੇਢ ਕਹਿਤਾ ਹੈ।
ਠੀਕ ਹੈ ਜੀ।
ਹਾਂਜੀ, ਕਿਉਂਕਿ ਕੱਟੀ ਵੇਖੋ ਮਾਂ ਪਿਓ ਤੇ ਜਾਣਾ ਡੰਗਰ ਨੇ, ਜਾਨਵਰ ਨੇ ਵੀ।
ਹਾਂਜੀ ਹਾਂਜੀ ਹਾਂਜੀ, ਲਿਆਓ ਜੀ ਝੋਟੀ ਬਾਹਰ।
ਤੇ ਝੋਟੀ ਵੇਖੋ, ਇਹ ਜਿਹੜੇ ਕੱਟੀਆਂ ਦੇ ਘਰ ਘਰ ਕੱਦ ਨਹੀਂ ਭਾਜੀ, ਤੇ ਫਿਰ ਸ਼ਕੀਨੀਆਂ ਲੋ ਸਾਰੀਆਂ ਸੋਹਣੀਆਂ।
ਲਓ ਜੀ, ਵੇਖੋ ਦੋਸਤੋ ਮੱਝ ਦੋਸਤੋ ਤੁਸੀਂ ਚੈੱਕ ਕਰੋ, ਅੰਦਾਜ਼ਾ ਲਾ ਲਿਓ ਇਹਦਾ ਤੁਰੀ ਜਾਂਦੀ ਦਾ। ਲਓ ਜੀ ਦੋਸਤੋ, ਵੀਰ ਦੇ ਮੋਢਿਆਂ ਨੂੰ ਟੱਚ ਕਰਦੀ ਹੈ।
ਲਓ ਜੀ, ਆਉਣ ਦੇ ਵੀਰ।
ਹੋਏ ਖਲੋ ਜਾ।
ਲਓ ਜੀ, ਕਰੋ ਚੈੱਕ ਦੋਸਤੋ। ਇਹੋ ਜਿਹਾ ਪਹੂ ਘਰ ਦੇ ਵਿੱਚ ਬੱਧਾ ਹੋਇਆ ਤੇ ਬਹੁਤ ਸੋਹਣਾ ਲੱਗਦਾ ਬੱਧਾ ਵੀ ਘਰ ਦੇ ਵਿੱਚ। ਬਾਨਵੇਂ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਮੌਕੇ ਦੀ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਮੌਕੇ ਤੇ ਛੋੜ ਛੱਪਾ ਮਾਨ ਤਾਨ ਹਲਕਾ ਫੁਲਕਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਆਪਾਂ ਜਾਂਦੇ ਹਾਂ ਤਿੰਨ ਨੰਬਰ ਤੇ ਜੀ। ਤਿੰਨ ਨੰਬਰ ਦੀ ਮੱਝ ਜਿਹੜੀ ਹੈਗੀ ਹੈ ਦੋਸਤੋ, ਤੋਕੜ ਗੱਭਣ ਝੋਟੀ ਹੈ।
ਹੋਏ।
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ ਜੀ।
ਇਹ ਵੀਰ ਜੀ ਛੇ ਮਹੀਨਿਆਂ ਦੀ ਆ ਗੱਭਣ।
ਅੱਛਾ ਜੀ।
ਹਾਂਜੀ, ਚੈੱਕ ਪਾਸ।
ਕਨਫਰਮ ਹੈ ਜੀ?
ਫਰਮ ਜੀ।
ਅੱਛਾ, ਤੇ ਹੁਣ ਜਿਹੜਾ ਦੁੱਧ ਹੈ ਵੀਰ ਮੌਕੇ ਦਾ ਕਿੰਨਾ?
ਹਾਂਜੀ ਵੀਰ ਜੀ, ਦੁੱਧ ਝੂਠ ਨਹੀਂ ਮਾਰਨਾ।
ਹੂੰ
ਹੁਣ ਜਿਹੜਾ ਮੌਕੇ ਤੇ ਮੈਂ ਲਿਆਂਦਾ ਸੀ ਪੰਜ ਕਿਲੋ ਚੋਕੇ ਉੱਥੋਂ।
ਅੱਛਾ ਜੀ।
ਹਾਂਜੀ, ਦੁੱਧ ਹੁਣ ਹੋਊਗਾ ਇਹਦੇ ਥੱਲੇ ਚਾਰ ਕਿਲੋ, ਕੋਈ ਕਿਲੋ ਇੱਧਰ ਉੱਧਰ ਹੋ ਜਾਂਦਾ ਹੈ।
ਚਾਰ ਕਿਲੋ। ਹਾਂਜੀ ਹਾਂਜੀ, ਠੀਕ ਹੈ ਜੀ।
ਪਹਾੜੇ ਦੇ ਚੋਕੇ ਲਿਆਂਦੀ ਆ। ਹਾਂਜੀ,
ਦੋਸਤੋ, ਇਹਦੀ ਖਲੋਤੀ ਮੈਂ ਇਹਦੀ ਪਿੱਠ ਪੁੜੇ ਦੀ ਚੌੜਾਈ ਤੇ ਇਹਦੀ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਵਾਉਣਾ। ਲਓ ਜੀ, ਕਰੋ ਚੈੱਕ। ਪਹਿਲਾ ਸੂਆ ਦੋਸਤੋ ਸੂਈ ਜੇ, ਦੂਜੇ ਸੂਏ ਵਾਸਤੇ ਦੋਸਤੋ ਗੱਭਣ ਛੇ ਮਹੀਨੇ ਦੀ ਕਨਫਰਮ ਹੈ ਵੀਰ ਕਹਿੰਦਾ ਚੈੱਕ ਪਾਸ।
ਦੂਜੇ ਦੀ ਅੱਜ ਦੀ ਗੱਭਣ ਜੋ। ਹਾਂਜੀ, ਖੁੱਲ ਗਈ।
ਅੱਛਾ ਵੀਰ, ਇਹਦਾ ਮੁੱਲ ਕੀ ਕਰਨਾ,
ਇਹ ਵੀਰ ਜੀ, ਇਹ ਹਾਂ ਨਾ ਮੈਂ ਕਹਿੰਦਾ ਨੱਬੇ ਦੀ ਦੇ ਦਈਏ,
ਕਿੰਨਾ ਕੁ ਮਾਨ ਤੁਹਾਨੂੰ?
ਇੱਕੇ ਵਾਰੀ ਕਰ ਦਈਏ, ਐਂਡ ਦੇ ਦਾਂਗੇ ਛਿਆਸੀ ਹਜ਼ਾਰ ਦੀ।
ਇੱਕ ਹੀ ਹੈ ਜੀ, ਇੱਕ ਇੱਕ ਹਜ਼ਾਰ ਰੁਪਇਆ ਸਾਡੇ ਕੋਲ,
ਚਲੋ ਪਚਾਸੀ ਦੀ ਦੇ ਦਾਂਗੇ।
ਪਚਾਸੀ ਹਜ਼ਾਰ।
ਹਾਂਜੀ, ਹਾਂ ਨਾ ਝੋਟੀ।
ਲਓ ਜੀ, ਕੱਢੋ। ਠੀਕ ਹੈ, ਆਉਣ ਤੋਂ ਬਾਅਦ ਚ ਦੋਸਤੋ ਪਚਾਸੀ ਹਜ਼ਾਰ ਰੁਪਇਆ ਦਾ ਮੌਕੇ ਦਾ ਮੁੱਲ, ਛੇ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਚਾਰ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਣਾ। ਇਹਦੀ ਮੈਂ ਤੁਹਾਨੂੰ ਮੁਰਦੀ ਦੀ ਫੇਸ ਕੁਆਲਿਟੀ ਬਿਊਟੀ ਚੈੱਕ ਕਰਵਾਉਣਾ, ਤੁਸੀਂ ਮੈਂਹ ਦਾ ਕੱਦ ਕਾਠ ਕਰਿਓ ਚੈੱਕ। ਆ ਲਓ ਜੀ, ਲਓ ਜੀ ਦੋਸਤੋ, ਮਲਾਈ ਵਰਗਾ ਸਰੀਰ ਪਤਲਾ ਦਾ ਬਿਲਕੁਲ।
ਅੱਗੇ ਜਿਹੜੀ ਝੋਟੀ ਦਿੱਤੀ ਉਹ ਵੀ ਇਹਦੇ ਵਰਗੀ ਸੀ।
ਲਿਆਓ ਜੀ, ਆਉਣ ਦਿਓ ਜੀ। ਅੱਛਾ ਜੀ, ਜਿਹੜੀ ਆਪਾਂ ਪਹਿਲੀ ਵੀਡੀਓ ਵਿੱਚ ਠੀਕ ਹੈ ਜੀ।
ਹਾਂਜੀ, ਪਹਿਲੀ ਵਿੱਚ ਹੀ। ਹਾਂਜੀ
ਇਹਦੇ ਵੀਰ ਲੱਭ ਲੱਭ ਕੇ ਲਿਆਉਂਦਾ ਨਗੀਨੇ ਪੁੱਟ ਪੁੱਟ ਕੇ।
ਹਾਂਜੀ
ਲਓ ਜੀ, ਕਰੋ ਚੈੱਕ ਜੀ। ਦੋਸਤੋ, ਇਹ ਕਰਮ ਵਾਲੀਆਂ ਜਿਨ੍ਹਾਂ ਦੇ ਘਰ ਜਾਂਦੀਆਂ ਵਾ, ਤਸਵੀਰਾਂ ਬਦਲ ਦਿੰਦੀਆਂ ਇੱਕ। ਲਓ ਜੀ, ਆ ਕਰੋ ਜੀ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ ਦੋਸਤੋ। ਨੇੜ ਤੋਂ ਤੁਹਾਨੂੰ ਦਿਖਾਵਾਂ ਤਾਂ ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ। ਪਚਾਸੀ ਹਜ਼ਾਰ ਰੁਪਈਆ ਤਾਂ ਦੋਸਤੋ ਲੈਣ ਦੇਣੀ ਹੈ ਜਿਹੜਾ। ਤੇ ਇਹਦੇ ਨਾਲ ਚੱਲੀਏ ਵੀਰ ਆਪਾਂ ਚਾਰ ਨੰਬਰ ਤੇ।
ਹਾਂਜੀ
ਤੋਕੜ ਗੱਭਣਿਆ ਵੀ ਹੈ ਨਾ ਇਹ?
ਹਾਂਜੀ।
ਕੱਲੀ ਮਤਲਬ ਗੱਭਣੀ ਹੈ ਨਾ?
ਇਹ ਵੀਰ ਜੀ ਕੱਲੀ ਗੱਭਣ ਜੋ।
ਅੱਛਾ ਜੀ, ਕਿੰਨੇ ਟਾਈਮ ਦੀ ਵੀਰ ਗੱਭਣੀ?
ਹਾਂਜੀ, ਇਹ ਵੀਰ ਜੀ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਜੋ।
ਅੱਛਾ ਜੀ,
ਹਾਂਜੀ, ਆਪਾਂ ਸਾਰਾ ਕੁਝ ਚੈੱਕ ਕਰਾਇਆ ਇਹਦਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸਾਢੇ ਸੱਤ ਮਹੀਨੇ ਦੀ ਕਨਫਰਮ ਚੈੱਕ ਪਾਸ। ਤੇ ਵੀਰ ਸੂਆ ਕਿੰਨਾ ਸੂਣੀ ਹੈ?
ਆਪਾਂ ਸੱਤਾਂ ਦੀ ਕਹਿੰਦੇ ਆ,
ਸੂਆ ਕਿੰਨਾ ਸੂਣੀ ਹੈ?
ਇਹ ਵੀਰ ਜੀ ਤੀਜੇ ਸੂਏ ਦੀ ਐਤਕੀ ਮੱਝ ਗੱਭਣ ਆ।
ਤੇ ਜਿਸ ਦੂਜਾ ਸੂਆ ਸੂਈ ਹੈ, ਤੀਜੇ ਹਫ਼ਤੇ।
ਹਾਂਜੀ, ਤੇ ਕੱਦ ਕਾਠ ਇਹਦਾ ਵੀ ਵੇਖੋ ਝੋਟੀ ਵਾਂਗੂ ਹੀ।
ਹਾਂਜੀ, ਤੇ ਇਹਨੇ ਵੀਰ ਮਤਲਬ ਸੱਜਰ ਨੇ ਦੁੱਧ ਕਿੰਨਾ ਕੁ ਚੋਇਆ, ਕੀ ਅੰਦਾਜ਼ਾ?
ਵੀਰ ਜੀ ਇਹਨੇ ਸੱਜਣ ਨੇ ਝੂਠ ਨਹੀਂ ਮਾਰਨਾ, ਇਹਨੇ ਪੰਦਰਾਂ ਕਿਲੋ ਦੁੱਧ ਚਵਾਇਆ ਏ, ਸੋਲਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਮੱਝ ਵੱਡੀ ਆ, ਜਦੋਂ ਤਿਆਰ ਹੋ ਗਈ ਦੋ ਲੱਖ ਦੀ ਮੱਝ ਆ ਇਹ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ,
ਅੱਛਾ ਵੀਰ, ਇਹਦਾ ਮੁੱਲ ਅੱਜ ਦਾ
ਇਹ ਜਿਹੜੀ ਹਾਂ ਨਾ ਆਪਾਂ ਮੱਝ ਦੇਣੀ ਆ ਨਾ ਹੁਣ ਪਚਾਸੀ ਹਜ਼ਾਰ ਦੀ ਦੇਵਾਂਗੇ।
ਕਿੰਨਾ ਕੁ ਮਾਨ ਕਰੋ ਸਕਦਾ?
ਤੁਸੀਂ ਦੱਸ ਦਿਓ ਆਵੇ ਜਿੰਨਾ ਆਖੋਗੇ।
ਹਾਂਜੀ ਬਾਈ ਜੀ, ਐਂਡ ਸ਼ੈਂਡ
ਐਂਡ ਚੱਲ ਦੋ ਹਜ਼ਾਰ ਘੱਟ ਦੇ ਦਿਓ,
ਦੋ ਹਜ਼ਾਰ ਘੱਟ, ਪਚਾਸੀ ਚੋਂ ਦੋ ਘੱਟ ਤਿਰਾਸੀ ਹੋ ਗਿਆ।
ਤਿਰਾਸੀ, ਇੱਕ ਹਜ਼ਾਰ ਤੁਹਾਡੇ ਵੱਲੋਂ ਹੋ ਗਿਆ, ਬਾਨਵੇਂ ਦੀ ਦੇ ਦਾਂ, ਬਿਆਸੀ, ਇਹ ਅੱਸੀ ਦੋ ਬਿਆਸੀ।
ਇੱਕ ਹਜ਼ਾਰ ਰੁਪਇਆ ਸਾਡੇ ਵੱਲੋਂ ਜੀ, ਬਿਆਸੀ ਹੋ ਗਿਆ ਪੂਰਾ, ਹੈਨਾ? ਪੂਰਾ ਬਿਆਸੀ ਹੈ, ਬਿਆਸੀ ਹੋ ਗਿਆ।
ਹਾਂ,
ਕੱਢੋ ਬਾਹਰ ਜੀ। ਦੋਸਤੋ, ਪਿੱਠ ਪੁੜੇ ਦੀ ਚੜਾਈ ਮੈਂ ਦੀ ਚੈੱਕ ਕਰ ਲਓ, ਡਰਾਈ ਆ ਦੋਸਤੋ ਦੁੱਧ ਹੋਣੇ।
ਵੇਖੋ ਮੱਝ ਇਹ ਵੀ ਬਹੁਤ ਜ਼ਿਆਦਾ ਵੱਡੀ ਆ ਜੀ। ਇਹ ਵੀ ਉਧਰ ਦੀ ਮੱਝ ਜੀ, ਡੰਗਰ ਸਾਰੇ ਉਧਰ ਦੇ ਆ।
ਠੀਕ ਹੈ ਜੀ, ਕਨਫਰਮ ਦੋਸਤੋ ਚੈੱਕ ਪਾਸ ਹੈ, ਜਿਹੜੇ ਵੀਰ ਨੇ ਖੜਨੀ ਹੈ ਆਪਣੀ ਬੇਸ਼ੱਕ ਚੈੱਕ ਕਰਵਾ ਵੀ ਸਕਦਾ। ਲਓ ਜੀ ਮੁੜੋ।
ਹੁਣ ਤੇ ਬਸ ਵੀਰ ਜੀ ਇਹ ਮੱਝ ਲਾਏ ਪਈ ਆ ਤੇ।
ਹਾਂਜੀ ਹਾਂਜੀ
ਹਾਂਜੀ, ਲੋ ਜਾ ਡੋਣੇ ਡੋਣੇ ਪਾਣੀ ਤੈਨੂੰ। ਉਈ
ਵੀਰੇ, ਤਿੱਪ ਕੇ ਲਿਆਂਦੀ ਤੂੰ, ਤੇਪਾ ਤੁਪਾ ਬਰਾਬਰ ਹੈ।
ਮੈਂ ਨਾ ਵੀਰ ਜੀ ਓਕੇ ਓਕੇ, ਤੁਹਾਨੂੰ ਪਤਾ ਆਪਾਂ ਨਗਦ ਰੁਪਈਏ ਪੰਡ ਦੇ ਕੇ ਆਏ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੇ ਜਿਹੜੀ ਨਾਲ ਬੱਧੀ ਹੈ ਝੋਟੀ ਪੰਜ ਨੰਬਰ ਦੱਸੀ ਹੈ ਵੀਰ ਦੀ ਡਿਟੇਲ।
ਇਹ ਵੀਰ ਜੀ ਸੂਈ ਆ ਆਪਣੇ, ਇਹਦੀ ਅੱਗੇ ਵੀ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਇਹ ਚਲੋ ਉਦਾਂ ਮੁੜ ਕੇ ਵੀ ਦੁੱਧ ਦਾ ਨਹੀਂ ਸਰਦਾ ਤੇ ਦੂਜੇ ਵੇਖ ਗਏ ਸੀ, ਦੁੱਧ ਘਰਾਂ 'ਚ ਲੱਗਾ ਸੀ ਤਾਂ ਤੇ ਫੇਰ ਤੇ ਮਹਾਂ ਚੱਲ ਅਗਲੀ ਵਾਰ ਹੁਣ ਫੇਰ ਕਰ ਲਾਂਗੇ ਵਾਧਾ ਘਾਟਾ।
ਅੱਛਾ, ਮਤਲਬ ਇਹ ਤਾਂ ਦੋ ਰੱਖ ਲਈਆਂ। ਠੀਕ ਹੈ ਜੀ।
ਹਾਂਜੀ, ਇਹਨਾਂ ਦੇ ਕਰਮਾਂ ਵਾਲੀਆਂ ਦੇ ਬੜੇ ਫੋਨ ਆਏ ਸੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਮੈਂ ਝੂਠ ਨਹੀਂ ਮਾਰਨਾ, ਵੀਹ ਦਿਨ ਦੇ ਲਾਗੇ ਬੰਨੇ ਹੋ ਗਏ ਹੁਣ ਸੂਈ ਨੂੰ, ਤੇ ਬੱਚਾ ਇਹਦਾ ਮਰ ਗਿਆ ਕਟੂਆ।
ਅੱਛਾ ਜੀ, ਠੀਕ ਹੈ ਜੀ। ਬੱਚਾ ਐਕਸਪਾਇਰ ਹੋ ਗਿਆ।
ਹਾਂ, ਤੇ ਹੁਣ ਉਦੋਂ ਤੇ ਆਪਾਂ ਚੱਲ ਛੇ ਆ, ਹੁਣ ਦੁੱਧ ਮੇਰੇ ਹਿਸਾਬ ਨਾਲ ਸੱਤ ਅੱਠ ਕਿਲੋ ਫੇਰ ਕਰ ਆਈ ਝੋਟੀ।
ਠੀਕ ਹੈ ਜੀ, ਕਰ ਗਈ ਹੈ।
ਹਾਂਜੀ, ਕਿਉਂਕਿ ਝੂਠ ਨਹੀਂ ਮਾਰਨਾ, ਜਿਹੜੀਆਂ ਗੱਲਾਂ ਆਪਾਂ ਉਹ ਸਿੱਧੀਆਂ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਵੀਰ ਮੁੱਲ ਅੱਜ ਦਾ
ਦੇ ਦਈਏ ਪੈਂਹਠ ਦੀ, ਹੁਣ ਦੁੱਧ ਵੀ ਬੜਾ ਕਰ ਆਈ ਵੱਧ
ਕਿੰਨਾ ਕੁ ਮਾਨਤਾ ਸਰ? ਚਲੋ ਦੁੱਧ ਤੇ ਕਰ ਰਹੀ ਹੈ, ਪਰ ਮਾਨਤਾਨ ਕਿੰਨਾ ਕੁ ਸਕਦਾ?
ਕਰ ਦਾਂਗੇ। ਜਿਹੜੀ ਹਾਂ ਨਾ ਹਾਂ ਨਾ ਦੇ ਦਾਂਗੇ ਤਰੇਹਠ ਹਜ਼ਾਰ ਦੀ।
ਹੂੰ ਤਰੇਹਠ ਹਜ਼ਾਰ ਰੁਪਇਆ, ਇੱਕ ਹਜ਼ਾਰ ਰੁਪਇਆ ਸਾਡੇ ਲੋਕ ਘੱਟ, ਬਾਹਠ ਹਜ਼ਾਰ।
ਹਾਂ, ਚਲੋ ਬਾਹਰ ਦੀ ਦੇ ਦਾਂਗੇ।
ਠੀਕ ਹੈ ਜੀ, ਬਾਹਠ ਹਜ਼ਾਰ ਰੁਪਇਆ ਦੋਸਤੋ ਦਾ ਮੌਕੇ ਦਾ ਮੁੱਲ ਜੇ, ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਜੀ। ਕੱਢੀਏ ਵੀਰ, ਲਿਆਈਏ ਬਾਹਰ। ਦੋਸਤੋ, ਬਾਹਠ ਹਜ਼ਾਰ ਰੁਪਇਆ ਰੇਟ ਜੇ ਤੇ ਅੱਠ ਕਿਲੋ ਦੁੱਧ, ਸੱਤ ਕਿਲੋ ਗਿਣ ਲਓ, ਮੌਕੇ ਦਾ ਤਿਆਰ ਆ।
ਵੇਖੋ ਜੀ ਕੱਟੀ ਕਿੱਡੀ ਸ਼ੌਕੀਨ ਆ, ਹੈਗੀ ਪਹਿਲਾਂ ਜੋ।
ਲਓ ਜੀ, ਆਉਣ ਦਿਓ ਜੀ, ਆਉਣ ਦਿਓ ਜੀ। ਬਿਲਕੁਲ ਦੋਸਤੋ, ਰਿੰਗ ਸਿੰਗਾ ਕਰੋ ਚੈੱਕ।
ਮੈਂ ਨਾ ਦੁੱਧ ਭਾਜੀ ਅੱਠ ਕਿਲੋ ਕਰ ਰਹੀ ਆ।
ਠੀਕ ਹੈ ਜੀ,
ਉਦੋਂ ਨਾ ਬੱਚੇ ਦਾ ਹੇਰਵਾ ਜਿਹਾ ਬੜਾ ਕੀਤਾ ਇਹਨੇ।
ਠੀਕ ਹੈ ਜੀ।
ਫੜੇ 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 ਫੜੇ, ਪੂਛ ਮਾਰਤੀ। ਚਲੋ ਆਣੂ।
ਹਾਂਜੀ ਬਾਈ ਜੀ, ਦੱਸੀ ਇਹਦੇ ਬਾਰੇ।
ਹਾਂਜੀ, ਇਹਦੇ ਬਾਰੇ ਜੀ।
ਛੇ ਨੰਬਰ।
ਇਹ ਵੀ ਵੀਰ ਜੀ ਡੇਢ ਮਹੀਨੇ ਦੀ ਸੂਈ ਆ।
ਅੱਛਾ ਜੀ।
ਉਹ ਬੂਚੀ ਜੋ ਭਾਵੇਂ ਬੂਚੀ ਦੇ ਇਹਨੂੰ ਚੋਲੋ ਤੇ ਭਾਵੇਂ ਪਹਾੜਾ ਪਾ ਕੇ ਐਂ ਥਾਪੀ ਤੇ ਪੈ ਜਾਓ।
ਅੱਛਾ ਜੀ।
ਹਾਂਜੀ, ਇਹਦੇ ਥੱਲੇ ਹੋਊਗਾ ਹੁਣ ਅੱਠ ਨੌਂ ਕਿਲੋ ਦੁੱਧ।
ਤੇ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸੂਆ ਵੀਰ ਜੀ ਇਹਦਾ ਤੀਜਾ ਲਾ ਲਓ ਤੁਸੀਂ।
ਸੂਆ ਕਿੰਨਾ ਸੂਈ? ਤੀਜਾ ਸੂਆ।
ਹਾਂਜੀ, ਬਸ ਇਹ ਜਿਹੜੀ ਹਾਂ ਨਾ ਹੀ ਦੇਣੀ ਆ ਤੇ ਹਾਂ ਨਾ ਹੀ ਸੱਠ ਹਜ਼ਾਰ ਦੀ ਦੇਵਾਂਗੇ।
ਕੀ ਮੁੱਲ ਕਰਨਾ ਦਾ? ਹਾਂ, ਕਿੰਨਾ ਕਮਾਨ ਦੇਣਾ ਸੂਆ?
ਕੋਈ ਇਹਦੇ ਚ ਥੋੜਾ ਹੀ ਹੋਣਾ ਹੈ, ਕੋਈ ਪੰਜ ਸੱਤ ਸੌ ਹੀ।
ਥੋੜਾ ਕਿੰਨਾ ਕੁ, ਜਿੰਨਾ ਕੁ ਹੋ ਸਕਦਾ ਉਹਨਾਂ ਦਾ। ਪੰਜ ਸੱਤ ਸੌ ਨਹੀਂ, ਹਜ਼ਾਰ ਰੁਪਈਆ ਪੂਰਾ।
ਚੱਲ ਹਜ਼ਾਰ ਕਰ ਲਓ, ਚੱਲ ਮੈਂ ਨਹੀਂ ਕਰਦਾ, ਤੁਸੀਂ ਆਪ ਦੇ ਲਓ ਕਰ ਲਓ ਯਾਰ।
ਠੀਕ ਹੈ ਜੀ, ਠੀਕ ਹੈ ਜੀ।
ਆਹੋ।
ਸੱਠ ਹਜ਼ਾਰ ਰੁਪਈਆ ਰੱਖਿਆ ਜੀ।
ਹਾਂ, ਸੱਠ ਦੀ ਇੱਕ ਘੱਟ ਸੱਠ ਦੀ।
ਇਹ ਹੋ ਗਈ ਆਪਣੀ ਉਨਾਹਠ ਹਜ਼ਾਰ ਰੁਪਏ ਦੀ। ਲਿਆਓ ਜੀ, ਕੱਢੋ ਬਾਹਰ।
ਹਾਂਜੀ, ਹਾਂ ਨਾ ਜਿਹੜੀ ਦਵਾਂਗੇ।
ਲਓ ਜੀ, ਕਰੋ ਚੈੱਕ ਜੀ। ਲੈ ਜਾ ਵੀ, ਲੈ ਜਾ, ਲੈ ਜਾ। ਅੱਠ ਲੀਟਰ ਦੁੱਧ ਤਿਆਰ ਹੈ ਵੀਰ। ਲਓ ਦੋਸਤੋ, ਬੱਚਾ ਇਹਦਾ ਐਕਸਪਾਇਰ ਹੋਇਆ ਤੇ ਕਰਮਾਂ ਵਾਲੀ ਬੱਚੇ ਦਾ ਕਰਦੀ ਹੈ। ਲਓ ਜੀ ਦੋਸਤੋ, ਛੇ ਨਾਗ ਤੁਹਾਨੂੰ ਦਿਖਾਏ ਅੱਜ ਦੀ ਵੀਡੀਓ ਵਿੱਚ। ਇੱਕ ਮੱਝ ਹੈਗੀ ਗੱਭਣ ਤੇ ਇੱਕ ਮੱਝ ਤੋਕੜ ਗੱਭਣ ਹੋਊਗੀ। ਗੱਭਣ ਮੱਝ ਦੋਸਤੋ ਬੇਸ਼ੱਕ ਆਪਣੀ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਦੋਸਤੋ ਸੋਇਆ ਸੋਇਆ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵੀਰ ਦਾ ਫਿਰ ਬੋਲ ਦਿੰਦਾ। ਪਿੰਡ ਹੈਗਾ ਜੀ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀ ਇੱਕ ਫਿਰ ਬੋਲ ਦਿਓ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।